ਦੀ ਸੋਚ ਤੇ, ਸੋਤਾ ਸਾਹਿਬ ਦੀ ਸੋਚ ਤੇ।
ਦੀ ਸੋਚ ਤੇ।
ਬਸਪਾ ਅੰਬੇਡਕਰ ਪਾਰਟੀ।
ਬਸਪਾ ਅੰਬੇਡਕਰ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਸਪਾ ਅੰਬੇਡਕਰ ਪਾਰਟੀ ਜਿੰਦਾਬਾਦ।
ਹੌਸਲੇ ਨਾਲ ਮਾਰੋ, ਹੌਸਲੇ ਨਾਲ, ਹੌਸਲੇ ਨਾਲ ਪਾਓ, ਹੌਸਲੇ ਨਾਲ, ਪਿਆਰ ਨਾਲ, ਹੌਸਲੇ ਨਾਲ।
ਹੁਣ ਮੈਂ ਬੇਨਤੀ ਕਰਾਂਗਾ ਰਵੀ ਚੌਹਾਨ ਜੀ, ਉਹ ਵੀ ਦੋ ਮਿੰਟ।
ਸਾਥੀਓ, ਆਮ ਆਦਮੀ ਪਾਰਟੀ ਆ, ਜੇਕਰ ਤੁਸੀਂ ਆਪਣੇ
ਸੋ ਸਤਿਕਾਰਯੋਗ ਸਾਥੀਓ, ਪੰਜਾਬ ਪ੍ਰਧਾਨ ਕਵਲਜੀਤ ਸਿੰਘ ਸਹੋਤਾ ਜੀ ਸਾਡੇ ਨਾਲ ਦੇ ਵਿੱਚ ਆ ਕੇ ਤੇ ਕੁਰਸੀਆਂ ਤੇ ਬੈਠਣ। ਸੋ ਸਾ- ਸੋ ਸਾਥੀਓ, ਜਿਹੜੇ ਸਾਡੇ ਜ਼ਿੰਮੇਵਾਰ ਵੀਰ ਵਾ, ਉਹ ਸਾਰੇ ਆਪੋ ਆਪਣੇ ਵੀਰਾਂ ਨੂੰ ਕੁਰਸੀਆਂ ਤੇ ਪਾ ਦੇਣ। ਜਿਹੜੇ ਟੀਮ
ਮੈਂ
ਜੈ ਭੀਮ, ਜੈ ਭਾਰਤ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਥੀਓ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਟਾਰੀ ਹਲਕੇ ਤੋਂ ਨਿਯੁਕਤ ਕਰਦਾ।
ਤੇ ਆਪਾਂ
ਇਸ ਵਿਸ਼ਾਲ ਰੈਲੀ ਦੇ ਵਿੱਚ ਹਲਕਾ ਅਟਾਰੀ ਦੇ ਬੀਬੀਆਂ, ਭੈਣਾਂ ਤੇ ਬਜ਼ੁਰਗਾਂ ਦਾ ਸੱਤਾ ਪਰਿਵਰਤਨ ਰੈਲੀ ਦੇ ਵਿੱਚ ਪਹੁੰਚਣ ਤੇ ਦਾਸ ਵੱਲੋਂ ਅੱਜ ਹਲਕਾ ਅਟਾਰੀ ਵੱਲੋਂ ਸੱਤਾ ਪਰਿਵਰਤਨ ਰੈਲੀ ਮਿਸ਼ਨ ਦੋ ਹਜ਼ਾਰ ਸਤਾਈ ਦੇ ਤਹਿਤ ਹਲਕਾ ਅਟਾਰੀ ਦੇ ਵੱਲੋਂ ਰੈਲੀ ਕੀਤੀ ਜਾ ਰਹੀ ਆ। ਅੱਜ ਦੀ ਰੈਲੀ ਦੋ ਹਜ਼ਾਰ ਸਤਾਈ ਦੇ ਵਿੱਚ ਹਲਕਾ ਅਟਾਰੀ ਤੋਂ ਐਮਐਲਏ ਬਣਾਉਣ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਅੱਜ ਦੀ ਸ਼ੁਰੂਆਤ ਸਾਰਿਆਂ ਦੇ ਸਹਿਯੋਗ ਨਾਲ, ਜਿਸ ਵੀ ਇਨਸਾਨ ਤੇ ਹੱਥ ਰੱਖਿਆ ਜਾਊਗਾ, ਬਸਪਾ ਅੰਬੇਡਕਰ ਪਾਰਟੀ ਉਹਨੂੰ ਐਮਐਲਏ ਬਣਾਊ।
ਬਸਪਾ ਅੰਬੇਡਕਰ ਪਾਰਟੀ ਇਕੱਲੇ ਚੋਣ ਲੜਨ ਜਾ ਰਹੀ ਹੈ ਜੀ ਉੱਥੋਂ?
ਇਹ ਸਮਾਂ ਦੋ ਹਜ਼ਾਰ ਸਤਾਈ ਦੇ ਵਿੱਚ ਦੱਸਾਂਗੇ ਵੀ ਇਕੱਲੇ ਲੜਨੀ ਆ ਕਿ ਕਿਸੇ ਨਾਲ ਸਮਝੌਤਾ।
ਯੂਥ ਨੂੰ ਕੀ ਮੈਸੇਜ ਹੈ ਜੀ?
ਮੇਰੀ ਯੂਥ ਨੂੰ ਮੈਸੇਜ ਆ ਵੀ ਆਪਾਂ ਬਹੁਤ ਵੱਡੀ ਗਿਣਤੀ ਵਾਲੇ ਲੋਕ ਆ। ਅਠੱਤਰ ਸਾਲ ਇਹਨਾਂ ਪਾਰਟੀਆਂ ਨੂੰ ਵੋਟਾਂ ਪਾ ਕੇ ਆਪਾਂ ਬੇਰੁਜ਼ਗਾਰੀ ਨੂੰ ਹਾਸਲ ਕੀਤਾ, ਪਰ ਬਸਪਾ ਅੰਬੇਡਕਰ ਪਾਰਟੀ ਦੀ ਸਰਕਾਰ ਬਣਾਈਏ, ਨੌਜਵਾਨਾਂ ਲਈ ਰੁਜ਼ਗਾਰ ਪੈਦਾ ਕਰੀਏ। ਇੱਕ ਦੇਸ਼ ਦੇ ਹਰ ਨਾਗਰਿਕ ਨੂੰ ਦਹਿਲਾਉਣ ਵਾਲਾ ਹਮਲਾ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮੈਂ ਬੇਨਤੀ ਕਰਦਾ, ਇਹਦਾ ਜਵਾਬ ਜਲਦ ਹੀ ਪਾਕਿਸਤਾਨ ਨੂੰ ਦੇਣਾ ਚਾਹੀਦਾ ਹੈ। ਧੰਨਵਾਦ।